ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਦੇਖਾਂਗੇ ਕਿ ਤੁਸੀਂ ਘਰ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਫੁੱਲੀਆਂ ਫੁੱਲੀਆਂ ਪੂਰੀਆਂ ਕਿਵੇਂ ਬਣਾ ਸਕਦੇ ਹੋ। ਤੁਸੀਂ ਉਰੇ ਦੇਖ ਸਕਦੇ ਕਿ ਕਿੰਨੀਆਂ ਵਧੀਆ ਲੱਗਦੀਆਂ ਪੂਰੀਆਂ। ਸਭ ਤੋਂ ਪਹਿਲਾਂ ਤੁਸੀਂ ਪੂਰੀ ਨੂੰ ਵੇਲ ਲੈਣਾ ਹੈ। ਤੁਸੀਂ ਇਹਦੇ ਲਈ ਥੋੜਾ ਆਟਾ ਲੈਣਾ, ਜਿੰਨਾ ਤੁਸੀਂ ਰੋਟੀ ਲਈ ਆਟਾ ਲੈਂਦੇ ਆ ਉਹ ਤੋਂ ਤੁਸੀਂ ਥੋੜਾ ਘੱਟ ਆਟਾ ਲੈਣਾ। ਤੇ ਕਈ ਜਾਣੇ ਕਹਿੰਦੇ ਆ ਕਿ ਜੇਕਰ ਅਸੀਂ ਪੜੇਥਣ ਦੇ ਨਾਲ ਇਹਨੂੰ ਵੇਲਦੇ ਹਾਂ ਤਾਂ ਫਿਰ ਪੂਰੀਆਂ ਫੁੱਲਦੀਆਂ ਨਹੀਂ, ਬਟ ਐਵੇਂ ਦਾ ਕੁਛ ਨਹੀਂ ਹੈਗਾ। ਜੇ ਤੁਸੀਂ ਪੜੇਥਣ ਲਾ ਕੇ ਵੀ ਪੂਰੀ ਬਣਾਓਗੇ ਤਾਂ ਫੁੱਲੇਗੀ। ਔਰ ਇਹ ਦੇਖੋ, ਸਭ ਤੋਂ ਪਹਿਲਾਂ ਤੁਸੀਂ ਪੂਰੀ ਬਣਾ ਲੈਣੀ ਹੈ, then ਤੁਸੀਂ ਗਰਮ ਗਰਮ ਤੇਲ ਦੇ ਵਿੱਚ ਇਹਨੂੰ ਪਾ ਲੈਣਾ। ਤੇਲ ਤੁਹਾਡਾ ਬਿਲਕੁਲ ਗਰਮ ਹੋਣਾ ਚਾਹੀਦਾ, ਠੰਡਾ ਨਹੀਂ ਹੋਣਾ ਚਾਹੀਦਾ। ਤੇ ਤੁਸੀਂ ਬਿਲਕੁਲ ਸੈਂਟਰ ਦੇ ਵਿੱਚ ਜਿਹੜਾ ਉਹ ਤੇਲ ਪਾਉਣਾ ਹੈ, ਕਿਉਂਕਿ ਜਦ ਤੱਕ ਤੁਸੀਂ ਸੈਂਟਰ ਦੇ ਵਿੱਚ ਤੇਲ ਨਹੀਂ ਪਾਉਂਗੇ ਪੂਰੀ ਨੇ ਨਹੀਂ ਫੁੱਲਣਾ। ਤਾਂ ਤੁਸੀਂ ਸੈਂਟਰ ਦੇ ਵਿੱਚ ਜਿਹੜਾ ਉਹਨੂੰ ਤੇਲ ਪਾਉਣਾ। ਜਦੋਂ ਤੁਸੀਂ ਸੈਂਟਰ ਦੇ ਵਿੱਚ ਤੇਲ ਪਾ ਦੋਗੇ, ਪੂਰੀ ਉਦੋਂ ਹੀ ਫੁੱਲ ਜੂਗੀ। ਤਾਂ ਉਹਦੇ ਤੁਸੀਂ ਦੇਖ ਸਕਦੇ ਕਿ ਕਿੰਨੀ ਸੋਹਣੀ ਫੁੱਲੀ ਫੁੱਲੀ ਪੂਰੀ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ ਆ। ਤੁਸੀਂ ਐਵੇਂ ਹੀ ਸਾਰੀਆਂ ਪੂਰੀਆਂ ਬਣਾ ਕੇ ਤਿਆਰ ਕਰ ਲੈਣੀਆਂ। ਬਸ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਤੇਲ ਤੁਹਾਡਾ ਬਿਲਕੁਲ ਗਰਮ ਹੋਣਾ ਚਾਹੀਦਾ। ਜੇਕਰ ਤੁਸੀਂ ਠੰਡੇ ਤੇਲ ਦੇ ਵਿੱਚ ਇਹਨੂੰ ਪਾਉਂਗੇ ਤਾਂ ਤੁਹਾਡੀ ਪੂਰੀ ਨੇ ਨਹੀਂ ਫੁੱਲਣਾ। ਤੇ ਦੂਜੀ ਗੱਲ, ਜਿਹੜਾ ਤੁਸੀਂ ਆਟਾ ਲਓਗੇ ਉਹ ਸੱਜਰਾ ਗੁੰਨਿਆ ਹੋਇਆ ਹੋਣਾ ਚਾਹੀਦਾ। ਜੇਕਰ ਤੁਸੀਂ ਬਾਸਾ ਆਟਾ ਲਓਗੇ ਤਾਂ ਉਹਦੀਆਂ ਜਿਹੜੀਆਂ ਤੁਸੀਂ ਪੂਰੀਆਂ ਬਣਾਉਂਗੇ ਉਹ ਨਹੀਂ ਫੁੱਲੂਗੀਆਂ। ਤਾਂ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਤੁਸੀਂ ਜਿਹੜਾ ਇੱਕ ਸੱਜਰੇ ਆਟੇ ਦੀਆਂ ਹੀ ਪੂਰੀਆਂ ਬਣਾਉਣੀਆਂ, ਠੀਕ ਹੈ। ਤੇ ਉਹਦੇ ਦੁਬਾਰਾ ਤੋਂ ਦੇਖੋ ਕਿਵੇਂ ਬਣਾਉਣੀ ਹੈ। ਤੁਸੀਂ ਇਹਨੂੰ ਸੈਂਟਰ ਤੋਂ ਪ੍ਰੈਸ ਕਰਨਾ ਤਾਂ ਜੋ ਇਹਦੇ ਉੱਪਰ ਤੇਲ ਆ ਜਿਹੜਾ ਉਹ ਪੈ ਜਾਵੇ, ਠੀਕ ਹੈ। ਐਂਡ then ਤੁਸੀਂ ਥੋੜ੍ਹੇ ਟਾਈਮ ਬਾਅਦ ਇਹਦਾ ਜਿਹੜਾ ਇੱਕ ਸਾਈਡ ਆ ਉਹ ਚੇਂਜ ਕਰ ਦੇਣੀ ਹੈ, ਤਾਂ ਜੋ ਜਿਹੜੀ ਉਹ ਸਾਈਡ ਆ ਉਹ ਜਲ ਨਾ ਜਾਏ, ਠੀਕ ਹੈ। ਤੇ ਉਰੇ ਤੁਸੀਂ ਦੇਖ ਸਕਦੇ ਕਿ ਜਿਹੜੀ ਪੂਰੀ ਆ ਉਹ ਆਪਣੀ ਫੁੱਲ ਚੁੱਕੀ ਹੈ। ਤੇ ਤੁਸੀਂ ਸੈਂਟਰ ਦੇ ਵਿੱਚ ਤੇਲ ਪਾਣਾ ਤਾਂ ਹੀ ਤੁਹਾਡੀ ਪੂਰੀ ਆ ਜਿਹੜੀ ਉਹ ਫੁੱਲੇਗੀ, ਠੀਕ ਹੈ। ਤੇ ਤੁਸੀਂ ਐਵੇਂ ਹੀ ਸਾਰੀਆਂ ਪੂਰੀਆਂ ਜਿਹੜੀਆਂ ਉਹ ਬਣਾ ਲੈਣੀਆਂ। ਤੁਸੀਂ ਘਰ ਦੇ ਵਿੱਚ ਐਵੇਂ ਪੂਰੀਆਂ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਕਿ ਤੁਹਾਡੀਆਂ ਪੂਰੀਆਂ ਕਿਵੇਂ ਬਣੀਆਂ, ਕਿ ਪੂਰੀਆਂ ਫੁੱਲੀਆਂ ਜਾਂ ਨਹੀਂ ਫੁੱਲੀਆਂ। ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਮੈਂ ਕਿਸੇ ਹੋਰ ਰੈਸਪੀ ਦੀ ਵੀ ਵੀਡੀਓ ਲੈ ਕੇ ਆਵਾਂ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ। ਮੈਂ ਉਹਦੇ ਰਿਗਾਰਡਿੰਗ ਵੀ ਆਪਣੇ ਚੈਨਲ ਤੇ ਜ਼ਰੂਰ ਵੀਡੀਓ ਅਪਲੋਡ ਕਰੂੰਗੀ। ਤੇ ਇਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਪੂਰੀਆਂ ਕਿਹੜੇ ਤਰੀਕੇ ਨਾਲ ਬਣਾਉਂਦੇ ਆ, ਤੇ ਜੇਕਰ ਤੁਹਾਨੂੰ ਕੋਈ ਹੋਰ ਤਰੀਕਾ ਪਤਾ ਕਿ ਜਿਹਦੇ ਨਾਲ ਪੂਰੀਆਂ ਫੁੱਲ ਜਾਂਦੀਆਂ ਤਾਂ ਤੁਸੀਂ ਉਹ ਵੀ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਤਾਂ ਜੋ ਮੈਂ ਉਹ ਵੀ ਬਾਕੀ ਵਿਊਅਰਸ ਦੇ ਨਾਲ ਸ਼ੇਅਰ ਕਰ ਸਕਾਂ। ਤੇ ਮੈਂ ਪੂਰੀਆਂ ਨੂੰ ਸਰਵ ਕਰੂੰਗੀ ਚਿੱਟੇ ਛੋਲਿਆਂ ਦੇ ਨਾਲ। ਵੈਸੇ ਤਾਂ ਲੋਕ ਆਲੂਆਂ ਦੇ ਨਾਲ ਵੀ ਪੂਰੀਆਂ ਖਾ ਲੈਂਦੇ ਆ, ਬਟ ਅੱਜ ਅਸੀਂ ਚਿੱਟੇ ਛੋਲੇ ਆ ਜਿਹੜੇ ਬਣਾਏ ਆ ਤੇ ਅਸੀਂ ਚਿੱਟੇ ਛੋਲੇ ਦੇ ਨਾਲ ਪੂਰੀਆਂ ਖਾਵਾਂਗੇ। ਤੇ ਤੁਸੀਂ ਵੀ ਐਵੇਂ ਜ਼ਰੂਰ ਪੂਰੀਆਂ ਬਣਾ ਕੇ ਦੇਖਿਓ। ਤੇ ਹੁਣ ਤੁਸੀਂ ਦੇਖ ਸਕਦੇ ਆ ਕਿ ਮੈਂ ਇੱਥੇ ਪੂਰੀਆਂ ਸਰਵ ਕਰ ਦਿੱਤੀਆਂ, ਨਾਲ ਮੈਂ ਚਨੇ ਰੱਖੇ ਆ ਤੇ ਨਾਲ ਦਹੀਂ। ਤੁਸੀਂ ਦੇਖ ਸਕਦੇ ਆ ਕਿ ਕਿੰਨੀਆਂ ਸੋਹਣੀਆਂ ਫੁੱਲੀਆਂ ਫੁੱਲੀਆਂ ਪੂਰੀਆਂ ਇਹ ਉਹ ਬਣ ਕੇ ਤਿਆਰ ਹੋਈਆਂ। ਤੁਸੀਂ ਵੀ ਆਪਣੇ ਘਰ ਇਹਨਾਂ ਨੂੰ ਜ਼ਰੂਰ ਬਣਾਇਓ। ਸੋ ਇਹ ਸੀ ਮੇਰੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। Thanks for watching the video.